ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ 'ਚ। ਅੱਜ ਬਾਈ ਆਪਾਂ ਨੇ ਟਰੈਕਟਰ ਦੇਣਾ ਇੱਕ ਬਵੰਜਾ ਦਸ ਫੋਰ ਬਾਈ ਫੋਰ, ਤੇ ਇਹ ਦੇਣਾ ਵੀ ਆਪਣੇ ਕੁਲਵੰਤ ਵੀਰ ਨੇ ਆਪਣੇ, ਤੇ ਕਰਾਉਂਦੇ ਆ ਤੁਹਾਡੀ ਗੱਲਬਾਤ। ਹੋਰ ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਲ?
ਹੋਰ ਅੰਕਲ ਠੀਕ ਆ ਜੀ?
ਠੀਕ ਠਾਕ ਆ।
ਤੇ ਟਰੈਕਟਰ ਦੇਣ ਲੱਗੇ ਅੱਜ?
ਹਾਂ, ਟਰੈਕਟਰ ਦਿੱਤਾ ਵੀਰੇ।
ਠੀਕ ਆ, ਤੇ ਇਹ ਬਾਈਆਂ ਨਾਲ ਕਰਾਉਣੇ ਪਹਿਲਾਂ ਗੱਲ ਹੈ ਨਾ।
ਬਾਈਆਂ ਨੇ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਆ ਹਾਲ ਆ ਬਾਈ ਜੀ? ਤੇ ਬਾਈ ਜੀ ਇਹ ਪਿੰਡ ਕਿਹੜਾ ਆਪਣਾ, ਪਹਿਲਾਂ ਤਾਂ ਐਂ ਦੱਸੋ ਜੀ।
ਪਿੰਡ ਸਾਡਾ ਤਰਫ ਮਜਾਰੀ।
ਤਰਫ ਮਜਾਰੀ।
ਭਲਾਣ ਪਿੰਡ ਹੈ।
ਪਲਾਨ ਪਿੰਡ, ਠੀਕ ਆ ਜੀ। ਤੇ ਆਪਾਂ ਨੇ ਜੌਂਡੀਅਰ ਲਿਆ ਬਵੰਜਾ ਦਾ ਫੋਰ ਬਾਈ ਫੋਰ।
ਹਾਂਜੀ ਹਾਂਜੀ।
ਬਾਈ ਜੀ ਇਹ ਤੁਹਾਨੂੰ ਅਹ, ਪਹਿਲਾਂ ਤਾਂ ਮਨ ਤਾਂ ਤੁਹਾਡਾ ਜੌਂਡੀਅਰ ਦਾ ਹੀ?
ਸਾਡਾ ਸ਼ੁਰੂ ਤੋਂ ਜੌਨ ਡੀਅਰ ਦਾ ਮਨ ਸੀ ਅਸੀਂ।
ਓਕੇ।
ਪਹਿਲਾਂ ਵੀ ਜਿਹੜਾ ਟਰੈਕਟਰ ਲਿਆ ਸੀ, ਉਹ ਵੀ ਸਾਡੀ ਸੋਚ ਜੌਨ ਡੀਅਰ ਦੇ ਸੀ, ਲੇਕਿਨ ਮੌਕੇ ਤੇ ਹਾਂਜੀ ਹਾਂਜੀ।
ਠੀਕ ਆ, ਤੁਹਾਨੂੰ ਜਾਣੀ ਕਿ ਵਧੀਆ ਲੱਗਿਆ ਟਰੈਕਟਰ? ਠੀਕ ਆ, ਠੀਕ ਆ ਜੀ। ਤੇ ਅੰਕਲ
ਵੀਰਾਂ ਨੂੰ ਮਿਲਾ, ਮਿਲਾ ਵੀਰਾਂ ਨਾਲ।
ਹਲੇ ਇਹ ਸੰਗ ਦੇ ਜਗਦੇ ਆ, ਹਾਂਜੀ।
ਸੰਗ ਦੇ ਵੀਰੇ ਜੀ। ਹੈਪੀ ਭਾਈ, ਟਰੈਕਟਰ ਆਪਾਂ ਨੇ ਭਲਾਣ ਪਿੰਡ ਟਰੈਕਟਰ ਤਾਂ ਆਪਾਂ ਨੇ।
ਠੀਕ ਆ ਜੀ।
ਵੀਰਾਂ ਦੀ ਕਾਫੀ ਚਿਰ ਦੀ ਡਿਮਾਂਡ ਦੀ ਵੀ ਟਰੈਕਟਰ ਆਪਾਂ ਨੇ ਬਵੰਜਾ ਦਸ ਲੈਣਾ ਲੈਣਾ ਫੋਰ ਵੀਲ ਡਰਾਈਵ ਆ।
ਓਕੇ ਓਕੇ ਫੋਰ ਵੀਲ ਡਰਾਈਵ।
ਹਾਂਜੀ, ਪਹਿਲਾਂ ਵੀਰਾਂ ਦੀ ਸਲਾਹ ਦੀ ਤਰਵੰਜਾ ਦਸ ਦੀ।
ਤਰਵੰਜਾ ਦਸ ਦੀ।
ਫਿਰ ਤਰਵੰਜਾ ਦਸ ਨਾਲ ਉਹ ਕਹਿੰਦੇ ਚਲੋ ਵੀ ਰੇਟ ਦੇ ਵਿੱਚ ਬਾਜਵਾ।
ਹਾਂਜੀ ਹਾਂਜੀ ਹਾਂਜੀ।
ਬਵੰਜਾ ਦਸ ਟਰੈਕਟਰ ਵੀਰਾਂ ਨੇ ਫਿਰ ਪਸੰਦ ਆ ਗਿਆ।
ਨਾਲੇ ਤਰਵੰਜਾ ਦਾ ਸੀਆਰਡੀ ਹੋ ਜਾਂਦਾ ਹਨਾ ਜੀ?
ਹਾਂ, ਤਰਵੰਜਾ ਸੀਆਰਡੀ ਆ ਤੇ ਆਪਣਾ ਵਿਦਆਊਟ ਸੀਆਰਡੀ ਆ।
ਠੀਕ ਠੀਕ ਆ ਜੀ।
ਤੇ ਬਾਕੀ ਕੁਲਵੰਤ ਬਾਈ ਨੂੰ ਕਰਾ ਗੱਲ।
ਕੁਲਵੰਤ ਬਾਈ, ਹੋਰ ਬਾਈ?
ਵਧੀਆ ਵਧੀਆ।
ਇਹ ਅੱਜ ਤਾਂ ਕਰਦਾ ਹੈ?
ਹਾਂਜੀ ਹਾਂਜੀ।
ਠੀਕ ਆ, ਠੀਕ ਆ ਬਾਈ।
ਭਲਾਣ ਪਿੰਡ ਕਰਿਆ ਵੀਰ ਉਹਨਾਂ ਦੇ।
ਕੁਛ ਮੀਂਹਾਂ ਕਰਕੇ ਵੀ ਥੋੜਾ ਜਿਹਾ ਕੰਮ ਠੰਡਾ ਤਾ।
ਮੀਂਹ ਆ, ਮੌਸਮ ਖਰਾਬ ਬਹੁਤ ਆ।
ਹਾਂ।
ਜ਼ਿਆਦਾ ਹੋਣ ਕਰਕੇ ਕੰਮ ਸਾਰਿਆਂ ਦੇ ਘਟਿਆ ਹੋਇਆ।
ਹਾਂ, ਮੀਂਹਾਂ ਕਰਕੇ ਵੀ ਥੋੜਾ ਜਿਹਾ ਕੰਮ ਠੰਡਾ ਤਾ ਜੀ। ਅੱਜ ਕਾਫੀ ਦਿਨਾਂ ਬਾਅਦ ਆਪਾਂ ਟਰੈਕਟਰ ਚੱਲਿਆ ਤੇ।